ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਹਾਂ ਤੁਹਾਡਾ ਮੈਂ Anhadh Arts Boutique channel ਦੇ ਉੱਤੇ। ਤੇ ਅੱਜ ਮੈਂ ਸੂਟ ਬੜੇ ਸੋਹਣੇ ਤੁਹਾਨੂੰ ਦੇਣੇ ਆ ਪ੍ਰਿੰਟ, ਤੇ ਇਹਦੇ 'ਚ ਨਾ ਦੋ ਸੂਟ ਹੈ ਆਪਣੇ ਕੋਲ, ਦੋ ਵੈਰਾਈਟੀਆਂ ਨੇ। ਇੱਕ ਆਹ ਸੂਟ ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਇਹਨਾਂ ਦੀ, ਜਿਹੜੇ ਸੂਟ ਹੈਗੇ ਸੀਗੇ ਛੇ ਸੌ ਅੱਸੀ ਦੇ ਦੋ, ਸਿੰਗਲ ਸੂਟ ਦਾ ਰੇਟ ਹੈਗਾ ਸੀ ਤਿੰਨ ਸੌ ਰੁਪਈਆ। ਦੋ ਸੂਟ ਹੈਗੇ ਸੀ ਛੇ ਸੌ ਅੱਸੀ ਦੇ ਤੇ ਦੋ ਦੀ ਬੁਕਿੰਗ ਹੀ ਹੁੰਦੀ ਸੀ ਜੇ। ਇਸ ਤੋਂ ਬਾਅਦ ਹੁਣ ਜਿਹੜਾ ਸਟੱਫ ਆਇਆ ਨਵਾਂ ਆਪਣੇ ਕੋਲ, ਬਹੁਤ ਟੌਪ ਦੀ ਕੁਆਲਿਟੀ ਆਈ ਜੇ। ਆ ਸਾਰਾ ਇੱਕ ਵਾਰੀ ਹਾਈਲਾਈਟ ਚੈੱਕ ਕਰ ਲਿਓ। ਸਾਰੇ ਸੂਟ ਤੁਹਾਨੂੰ ਮੈਂ ਦਿਖਾ ਦਿੰਦਾ ਹਾਈਲਾਈਟ ਇਹਨਾਂ ਦੀ। ਅੱਗੇ ਆ ਲਓ, ਆਹ ਸਾਰੇ ਸੂਟ ਚੈੱਕ ਕਰ ਲਿਓ ਜੀ। ਇਹ ਸਾਰੇ ਜਿਹੜੇ ਤੁਹਾਨੂੰ ਮਿਲਣਗੇ ਜੇ ਤਿੰਨ ਸੌ ਪੰਜਾਹ ਦਾ ਸਿੰਗਲ ਸੂਟ ਜੇ, ਦੋ ਸੂਟ ਮਿਲਣੇ ਜੇ ਤੁਹਾਨੂੰ ਸੱਤ ਸੌ ਅੱਸੀ ਰੁਪਈਆਂ ਦੇ। ਪਹਿਲਾਂ ਜਿਹੜਾ ਆਪਾਂ ਇਹ ਪਲਾਜੋ ਵਾਲੇ ਆ, ਇਹ ਵੱਖਰੇ ਆ, ਇਹਨਾਂ ਦਾ ਰੇਟ ਵੱਖਰਾ ਆ। ਇਹ ਵੀ ਬਹੁਤ ਸੋਹਣੇ ਸੂਟ ਨੇ, ਆ ਚੈੱਕ ਕਰੋ ਜੀ। ਇਹਦੇ ਵਿੱਚ ਆਪਾਂ ਪੰਜ ਸੌ ਪੰਤਾਲੀ ਵਾਲੇ ਸੂਟ ਪਾਏ ਸੀ, ਉਹ ਵੀ ਹੈਗੇ ਆ ਆਪਣੇ ਕੋਲ। ਇਹਦਾ ਰੇਟ ਆਉਣਾ ਜੇ ਛੇ ਸੌ ਪੰਜਾਹ ਰੁਪਈਏ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇ। ਆ ਵੇਖੋ, ਪਲਾਜੋ ਵਾਲੇ ਜਿਹੜੇ ਆ ਛੇ ਸੌ ਪੰਜਾਹ ਰੁਪਈਏ ਇਹਨਾਂ ਦਾ ਰੇਟ ਆਉਣਾ ਜੇ। ਇਹਦੇ ਵਿੱਚ ਆਪਾਂ ਪ੍ਰਿੰਟ ਪਾਏ ਸੀ ਪੰਜ ਸੌ ਪੰਤਾਲੀ ਵਾਲੇ, ਉਹ ਵੀ ਤੁਹਾਨੂੰ ਆਪਾਂ ਦੇ ਦਾਂਗੇ। ਫਿਲਹਾਲ ਅੱਜ ਦੀ ਵੀਡੀਓ ਜਿਹੜੀ ਆ ਉਹ ਆਊਗੀ ਜੇ ਸੱਤ ਸੌ ਤੇ ਅੱਸੀ ਰੁਪਈਆਂ ਦੇ ਦੋਵਾਂ ਸੂਟਾਂ ਵਾਲੀ। ਪ੍ਰਿੰਟ ਵੇਖ ਲਓ, ਡਿਜ਼ਾਈਨ ਵੇਖ ਲਓ, ਹਰ ਇੱਕ ਚੀਜ਼ ਦੀ ਡਿਟੇਲ ਜਿਹੜੀ ਹੁਣ ਮੈਂ ਤੁਹਾਨੂੰ ਵੀਡੀਓ 'ਚ ਸਾਰੀ ਕੰਪਲੀਟ ਕਰਕੇ ਦੇਣਾ ਹੈ। ਅੱਛਾ, ਤੇ ਇਹ ਉਹੀ ਸੂਟ ਨੇ ਪ੍ਰਿੰਟ ਜਿਨ੍ਹਾਂ ਦੇ ਤੁਸੀਂ ਇਦਾਂ ਸੇਮ ਜਿਹੜੇ ਆ ਡਰੈਸ ਜਿਹੜੀਆਂ ਜੇ ਬਣਾ ਸਕਦੇ ਜੇ। ਫਿਲਹਾਲ ਇਹ ਜਿਹੜਾ ਇਹ ਬਾਟਮ ਵਰਕ ਵਾਲਾ ਸੂਟ ਆ, ਪਰ ਇਹ ਤੁਸੀਂ ਸੇਮ ਜਿਹੜੇ ਜੇ ਇਦਾਂ ਕੋਟ ਸੈੱਟ ਵਗੈਰਾ ਜਾਂ ਆਪਣੇ ਸੂਟ ਜਿਹੜੇ ਜੇ ਸਟਿਚ ਕਰਾ ਸਕਦੇ ਜੇ। ਇਹ ਆਉਣਗੇ ਬਿਨਾਂ ਦੁਪੱਟਿਆਂ ਤੋਂ। ਤੇ ਆਪਣੇ ਕੋਲ ਜਿਹੜਾ ਬਾਟਮ ਵਰਕ ਵਾਲੇ ਸੂਟ ਨੇ ਉਹ ਵੀ ਤੁਸੀਂ ਵੇਖ ਲਓ। ਆ ਸਾਰਾ ਸਟਾਕ ਜਿਹੜਾ ਜੇ ਬਾਟਮ ਵਰਕ ਦਾ ਲੱਗਾ ਜੇ, ਉਹ ਵੀ ਪਿੱਛੇ ਵੀ ਆ ਵੀ ਸਾਰੇ। ਇਸ ਤੋਂ ਬਾਅਦ ਉਹ ਪਿੱਛੇ ਵੀ ਸਟਾਕ ਜਿਹੜਾ ਜੇ ਬਾਟਮ ਵਰਕ ਦਾ ਆ, ਤੇ ਇੱਧਰ ਵੀ ਸੂਟ ਜਿਹੜੇ ਜੇ ਆ ਵੇਖੋ ਬਾਟਮ ਵਰਕ ਵਾਲੇ ਆ। ਇਹਦੇ ਨਾਲ ਦੇ ਜਿਹੜੇ ਛੇ ਸੌ ਪੰਤਾਲੀ ਰੁਪਏ ਰੇਟ ਸੀ, ਇਹਦੀ ਵੀਡੀਓ ਆਪਾਂ ਪੋਸਟ ਕੀਤੀ ਹੋਈ ਸੀ ਜੇ। ਤੇ ਹੁਣ ਫਿਲਹਾਲ ਜਿਹੜੇ ਆ ਇਹ ਤੁਹਾਨੂੰ ਆਪਾਂ ਦੇਣ ਲੱਗੇ ਆ ਸੱਤ ਸੌ ਅੱਸੀ ਵਾਲੇ ਸੂਟ। ਆਓ ਤੁਹਾਨੂੰ ਮੈਂ ਕਰਾਉਣਾ ਚੈੱਕ ਵੀਡੀਓ ਅੱਜ ਦੀ ਸੱਤ ਸੌ ਅੱਸੀ ਦੇ ਸੂਟਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਜਿੱਦਾਂ ਅੱਜ ਅੱਜ ਤਾਂ ਲੇਟ ਆ, ਕੱਲ ਕੱਲ ਮੇਰਾ ਬਰਥਡੇ ਸੀਗਾ ਤੇ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਆਈਆਂ ਮੈਨੂੰ ਇੰਸਟਾਗ੍ਰਾਮ ਤੇ, YouTube ਦੇ ਉੱਤੇ, Facebook ਤੇ, WhatsApp ਤੇ, ਕਾਲ ਵੀ ਆਏ, ਮੈਸੇਜਸ ਵੀ ਆਏ ਤੁਹਾਡੇ। ਬਹੁਤ ਜ਼ਿਆਦਾ ਪਿਆਰ ਤੁਸੀਂ ਜਿਹੜਾ ਆ ਮੈਨੂੰ ਬੈਸਟ ਵਿਸ਼ਿਜ਼ ਦਿੱਤੀਆਂ ਤੇ ਮੈਂ ਦਿਲੋਂ thanks ਕਰਦਾ ਜੀ ਤੁਹਾਡਾ ਸਾਰਿਆਂ ਦਾ ਬੈਸਟ ਵਿਸ਼ਿਜ਼ ਭੇਜਣ ਲਈ ਜਿਹੜੀਆਂ ਤੁਸੀਂ ਮੈਨੂੰ ਬਰਥਡੇ ਦੇ ਉੱਤੇ ਭੇਜੀਆਂ। ਸਾਰਿਆਂ ਦਾ ਦਿਲ ਤੋਂ ਧੰਨਵਾਦ ਤੇ ਬਹੁਤ ਜ਼ਿਆਦਾ thanks ਜੀ ਆਪ ਸਭ ਦਾ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਬਾਕੀ ਵੀਡੀਓ ਆਜੋ ਕਰਦੇ ਹਾਂ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਆਹ ਕਰੋ ਜੀ ਪਹਿਲਾ ਪ੍ਰਿੰਟ ਚੈੱਕ। ਤੇ ਇਹ ਜਿਹੜੇ ਸੂਟ ਜੇ ਇਹ ਤੁਹਾਨੂੰ ਮਿਲ ਜਾਣਗੇ ਜੇ, ਬਹੁਤ ਸ਼ਾਨਦਾਰ ਪ੍ਰਿੰਟ ਆਉਣੇ ਜੇ, ਕਾਟਨ ਆਉਣੀ ਜੇ ਕੈਮਰਿਕ ਦੀ, ਸਰਪਲਸ ਦੀ ਤੇ ਮੋਡਾਲ ਕਾਟਨ। ਇਹਦੇ 'ਚ ਤਿੰਨ ਵੈਰਾਈਟੀਆਂ ਆਉਣੀਆਂ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆਉਣਾ ਜੇ। ਤੇ ਪੀਸੀ ਕਾਟਨ ਦੀਆਂ ਆਉਣੀਆਂ ਜੇ ਬਾਟਮ ਇਹਨਾਂ ਦੇ ਨਾਲ, ਬਿਨਾਂ ਦੁਪੱਟੇ ਤੋਂ ਜੇ। ਸ਼ਰਟ ਦੀ ਕੱਟ ਆਉਣੀ ਜੇ ਵੱਡੇ ਬਰ ਦੇ ਵਿੱਚ ਇੱਕ ਸੱਤਰ ਦੀ ਕੱਟ ਦੇ ਨਾਲ, ਤੇ ਬਾਟਮ ਜਿਹੜੀ ਆਉਣੀ ਜੇ ਉਹ ਆਉਣੀ ਜੇ ਢਾਈ ਮੀਟਰ ਦੇ ਨਾਲ।
ਤੇ ਇਹਦਾ ਰੇਟ ਜਿਹੜਾ ਆਉਣਾ ਜੇ, ਇਹਦਾ ਆਉਣਾ ਜੇ ਸਿੰਗਲ ਸੂਟ ਦਾ ਤਿੰਨ ਸੌ ਤੇ ਪੰਜਾਹ ਰੁਪਈਏ, ਤੇ ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਮਿਲੂਗਾ ਜੇ ਸੱਤ ਸੌ ਤੇ ਅੱਸੀ ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਹੋਊਗੀ ਜੇ ਸੱਤ ਸੌ ਅੱਸੀ ਰੁਪਈਆਂ ਦੇ ਨਾਲ। ਸਿੰਗਲ ਸੂਟ ਦੇ ਉੱਤੇ ਐਕਸਟਰਾ ਸ਼ਿਪਿੰਗ ਹੋਊਗੀ ਜੇ ਅੱਸੀ ਰੁਪਈਏ, ਤੇ ਦੋ ਸੂਟ ਬੁੱਕ ਕਰ ਲਿਓ, ਤੁਹਾਨੂੰ ਮਿਲ ਜਾਣਗੇ ਜੇ ਸੱਤ ਸੌ ਅੱਸੀ ਰੁਪਈਆਂ ਦੇ ਦੋ ਸੂਟ, ਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਪਹਿਲਾਂ ਇੱਕ ਤੁਸੀਂ ਵੀਡੀਓ ਵੇਖੀ ਸੀ ਜਿਹਦੇ ਵਿੱਚ ਆਪਾਂ ਛੇ ਸੌ ਅੱਸੀ ਵਾਲੇ ਸੂਟ ਪਾਏ ਸੀ, ਇੱਕ ਪਾਏ ਸੀ ਆਪਾਂ ਪੰਜ ਸੌ ਅੱਸੀ ਵਾਲੇ, ਤੇ ਉਹ ਸਟਾਕ ਜਿਹੜਾ ਜੇ ਹੁਣ ਦੁਬਾਰੇ ਰਿਪੀਟ ਨਹੀਂ ਜੇ ਹੋਣ ਡਿਆ, ਤੇ ਹੁਣ ਨਵਾਂ ਸਟਾਕ ਜਿਹੜਾ ਆਉਣ ਡਿਆ ਜੇ, ਤੇ ਉਹਦੇ ਵਿੱਚ ਰੇਟ ਵੀ ਵਧੇ ਆ ਤੇ ਕੁਆਲਿਟੀ ਜਿਹੜੀ ਆ ਉਹ ਵੀ ਹੋਰ ਗ੍ਰੇਡ ਜਿਹੜੀ ਆਪਾਂ ਅਪ ਕਰਤੀ ਆ। ਤੇ ਆਹ ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਜੇ, ਬਾਟਮ ਬਹੁਤ ਪਿਆਰੀ ਜੇ ਨਾਲ ਪੀਸੀ ਕਾਟਨ ਦੀ। ਫੈਬਰਿਕ ਜਿਹੜਾ ਜੇ ਉਹ ਤੁਹਾਨੂੰ ਮਿਲੂਗਾ ਜੇ ਸੇਮ ਇਹਨਾਂ ਦਾ ਜਿਹੜਾ ਜੇ ਸਰਪਲਸ ਕਾਟਨ, ਕੈਮਰਿਕ ਕਾਟਨ ਤੇ ਮੋਡਾਲ ਕਾਟਨ। ਰੇਟ ਬਿਨਾਂ ਦੁਪੱਟੇ ਤੋਂ ਸੱਤ ਸੌ ਅੱਸੀ ਦੇ ਦੋ ਸੂਟ ਜੇ ਕੰਬੋ ਦੇ ਵਿੱਚ, ਕੰਬੋ ਆਫਰ ਜੇ, ਚੈੱਕ ਕਰ ਲਓ ਜੀ। ਤੇ ਪ੍ਰਿੰਟ ਚੈੱਕ ਕਰ ਲਿਓ, ਅੱਜ ਦੇ ਸਾਰੇ ਪ੍ਰਿੰਟ ਬੜੇ ਜ਼ਬਰਦਸਤ ਜੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਨੇ। ਤੇ ਕੁਆਲਿਟੀ ਜਿਹੜੀ ਆ ਉਹਦੇ ਵਾਸਤੇ ਜੇ ਤੁਸੀਂ ਕਹੋਗੇ ਅਸੀਂ ਆਪਣੇ ਹੱਥਾਂ ਦੇ ਵਿੱਚ ਵੇਖਣੀ ਆ, ਤੇ ਫਿਰ ਸਾਡੇ ਕੋਲ ਇੱਥੇ ਤੁਹਾਨੂੰ ਪਹੁੰਚਣਾ ਪਊਗਾ ਜੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਤੇ ਇੱਥੇ ਆਣ ਕੇ ਤੁਸੀਂ ਸਾਡੇ ਕੋਲ ਦੁਕਾਨ ਤੇ ਆਪਣੇ ਹੱਥਾਂ 'ਚ ਸੂਟ ਨੂੰ ਚੈੱਕ ਕਰਕੇ ਲੈ ਸਕਦੇ ਜੇ। ਤੇ ਬੇਨਤੀ ਇਹ ਜੇ ਕਿ ਚੇਂਜ ਐਕਸਚੇਂਜ ਕੁਛ ਨਹੀਂ ਜੇ, ਚਾਹੇ ਤੁਸੀਂ ਦੁਕਾਨ ਤੇ ਆਣ ਕੇ ਲੈ ਜਿਓ, ਚਾਹੇ ਤੁਸੀਂ ਆਨਲਾਈਨ ਮੰਗਾ ਲਿਓ। ਜੋ ਚੀਜ਼ ਆਪਾਂ ਦੱਸਾਂਗੇ ਉਹੀ ਭੇਜਾਂਗੇ, ਇਸ ਤੋਂ ਇਲਾਵਾ ਕੋਈ ਵੀ ਚੀਜ਼ ਦਾ ਕੰਮ ਨਹੀਂ ਆਪਾਂ ਇਦਾਂ ਦਾ ਕਰਦੇ ਕਿ ਤੁਹਾਨੂੰ ਦੱਸਿਆ ਕੁਝ ਤੇ ਭੇਜਿਆ ਕੁਝ। ਆ ਲਓ ਜੀ, ਕੈਮਰਿਕ ਕਾਟਨ ਤੇ ਪੀਸੀ ਕਾਟਨ ਦੀ ਬਾਟਮ ਜੇ, ਮੈਚਿੰਗਾਂ ਚੈੱਕ ਕਰ ਲਿਓ, ਬਹੁਤ ਪਿਆਰੀਆਂ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਬਿਨਾਂ ਦੁਪੱਟੇ ਤੋਂ। ਰੇਟ ਆਊਗਾ ਜੇ ਸੱਤ ਸੌ ਅੱਸੀ ਦੇ ਦੋ ਸੂਟ। ਤੇ ਆ ਵੀ ਲਓ ਜੀ, ਚੈੱਕ ਕਰੋ ਜੀ, ਬਲੂ ਦੇ ਨਾਲ ਰਾਇਲ ਬਲੂ ਵਾਈਟ ਦਾ ਕੰਬੀਨੇਸ਼ਨ ਜੇ ਟੌਪ ਦਾ, ਤੇ ਪ੍ਰਿੰਟ ਜਿਹੜੇ ਜੇ ਸਾਰੇ ਏ ਵਨ ਨੇ। ਤੇ ਰੇਟ ਦੇਣਾ ਜੇ ਆਪਾਂ ਤੁਹਾਨੂੰ ਸਿਰਫ ਇਹਨਾਂ ਦਾ ਸੱਤ ਸੌ ਅੱਸੀ ਦੇ ਦੋ ਸੂਟ, ਤੇ ਦੁਪੱਟੇ ਤੋਂ ਬਿਨਾਂ ਜੇ, ਇਸ ਗੱਲ ਦਾ ਪਲੀਜ਼ ਖਿਆਲ ਕਰਿਓ। ਤੇ ਆ ਲਓ ਜੀ, ਆ ਆ ਗਿਆ ਜੇ ਮੋਡਾਲ ਕਾਟਨ ਦਾ ਪ੍ਰਿੰਟ, ਤੇ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੌਫਟ ਫੈਬਰਿਕ ਜੇ, ਤੇ ਬਾਟਮ ਜਿਹੜੀ ਜੇ ਉਹ ਵੀ ਬਹੁਤ ਸੋਹਣੀ ਜੇ। ਇਹਦੇ ਨਾਲ ਹੈਗੀ ਜੇ ਆਹ ਕਲਰ ਜੇ ਦਾ ਲਾਈਟ ਮੋਰ ਪੰਖੀਆ ਸ਼ੇਡ। ਤੇ ਆ ਲਓ ਜੀ, ਆ ਵੀ ਪ੍ਰਿੰਟ ਆ ਗਿਆ ਜੇ ਸਦਾਬਹਾਰ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣੀ ਬਾਟਮ ਜੇ ਇਹਦੇ ਨਾਲ ਲਾਈਟ ਫਰੋਜੀ ਕਲਰ ਦੀ, ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ ਪੈਰਟ ਕਲਰ ਦਾ। ਰੇਟ ਉਹੀ ਸੇਮ ਹੀ ਤੁਹਾਨੂੰ ਜਿਹੜੇ ਆਪਾਂ ਦੱਸ ਦਿੱਤੇ ਆ ਜੀ, ਸੱਤ ਸੌ ਅੱਸੀ ਦੇ ਦੋ ਸੂਟ। ਤੇ ਉਹਦੇ ਵਾਸਤੇ ਤੁਹਾਨੂੰ ਪੇਮੈਂਟ ਜਿਹੜੀ ਜੇ ਆਨਲਾਈਨ ਕਰਨੀ ਪਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਆ ਵੀ ਪ੍ਰਿੰਟ ਚੈੱਕ ਕਰੋ, ਮੈਚਿੰਗ ਚੈੱਕ ਕਰੋ ਜੀ ਇਹਦੀ ਪਹਿਲਾਂ ਤਾਂ ਕਿੰਨੀ ਸੋਹਣੀ ਹੈ।
ਤੇ ਆ ਵੀ ਤੁਸੀਂ ਮੈਚਿੰਗ ਵੇਖ ਸਕਦੇ ਜੇ, ਬਹੁਤ ਜ਼ਬਰਦਸਤ। ਇਹ ਵੀ ਫੈਬਰਿਕ ਜਿਹੜਾ ਜੇ ਮੋਡਾਲ ਕਾਟਨ ਦਾ ਜੇ। ਮੈਂ ਵੈਸੇ ਤੁਹਾਨੂੰ ਆਲਮੋਸਟ ਦੱਸੀ ਜਾਊਂਗਾ ਕਿਹੜੇ ਕਿਹੜੇ ਫੈਬਰਿਕ ਨੇ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ ਸਿਰਫ ਤੇ ਸਿਰਫ ਸੱਤ ਸੌ ਅੱਸੀ ਦੇ ਵਿੱਚ ਦੋ ਸੂਟ। ਆ ਵੀ ਕਰੋ ਚੈੱਕ ਜੀ, ਆ ਗਿਆ ਜੇ ਕੈਮਰਿਕ ਦੇ ਵਿੱਚ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਸਟਾਕ ਜਿਹੜਾ ਜੇ ਅੱਜ ਦਾ ਇਹ ਤੁਹਾਨੂੰ ਮਿਲੂਗਾ ਲਿਮਟਿਡ ਹੀ, ਤੇ ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਸੱਤ ਸੌ ਅੱਸੀ 'ਚ ਦੋ ਸੂਟ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਦਿੱਤਾ ਕਿ ਆਪਾਂ ਪੰਜ ਸੌ ਅੱਸੀ ਵਾਲੀ ਵੀਡੀਓ ਪੋਸਟ ਕਰਤੀ ਸੀ, ਸੱਤ ਸੌ ਛੇ ਸੌ ਅੱਸੀ ਵਾਲੀ ਵੀ ਕਰਤੀ ਸੀ, ਹੁਣ ਜਿਹੜੀ ਆ ਗਈ ਜੇ ਸੱਤ ਸੌ ਅੱਸੀ ਵਾਲੀ। ਤੇ ਜਿੱਦਾਂ ਜਿੱਦਾਂ ਕੁਆਲਿਟੀ ਗ੍ਰੇਡ ਵੱਧਦਾ ਜਾਂਦਾ ਆ, ਉਦਾਂ ਉਦਾਂ ਹੀ ਥੋੜਾ ਰੇਟ ਵੱਧਦਾ ਜਾਂਦਾ। ਤੇ ਤੁਸੀਂ ਜੇ ਛੇ ਸੌ ਅੱਸੀ ਵਾਲੇ ਲੈਣੇ ਹੋਣਗੇ, ਉਹਦੀ ਵੀ ਆਪਾਂ ਵੀਡੀਓ ਦੇ ਦਾਂਗੇ। ਪੰਜ ਸੌ ਅੱਸੀ ਵਾਲੇ ਤਾਂ ਹੁਣ ਭੁੱਲ ਜਾਓ ਜੀ, ਉਹਦਾ ਸਟਾਕ ਬਸ ਖਤਮ, ਛੇ ਸੌ ਅੱਸੀ ਵਾਲਾ ਹੀ ਆਊਗਾ ਜੇ ਹੁਣ ਜਦੋਂ ਵੀ ਆਇਆ। ਤੇ ਫਿਲਹਾਲ ਜਿਹੜਾ ਆ ਇਹ ਆ ਗਿਆ ਜੇ ਸੱਤ ਸੌ ਤੇ ਅੱਸੀ ਰੁਪਈਆਂ ਦੇ ਵਿੱਚ, ਸ਼ਿਪਿੰਗ ਹੈਗੀ ਜੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ। ਦੋ ਸੂਟ ਜੇ, ਕੰਬੋ ਆਫਰ ਜੇ। ਚੈੱਕ ਕਰੋ ਜੀ ਪ੍ਰਿੰਟ ਤੇ ਮੈਚਿੰਗ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਇਹਦਾ ਡਿਜ਼ਾਈਨ ਜੇ ਤੇ ਬਿਨਾਂ ਦੁਪੱਟੇ ਤੋਂ ਜੇ। ਤੇ ਆ ਵੀ ਤੁਸੀਂ ਲੈ ਸਕਦੇ ਜੇ, ਬਹੁਤ ਪਿਆਰੀ ਜੀ ਕੁਆਲਿਟੀ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ। ਆ ਲਓ ਜੀ, ਆ ਜੇ ਇਹਦਾ ਓਰੀਜਨਲ ਕਲਰ। ਰੇਟ ਦਊਂਗਾ ਤੁਹਾਨੂੰ ਮੈਂ ਇਹਦਾ ਸਿਰਫ ਤੇ ਸਿਰਫ ਸੱਤ ਸੌ ਅੱਸੀ ਦੇ ਦੋ ਸੂਟ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਪੂਰੇ ਆਲ ਓਵਰ ਇੰਡੀਆ 'ਚ ਘਰ ਬਹਿ ਕੇ ਤੁਸੀਂ ਸੂਟ ਜਿਹੜੇ ਜੇ ਮੰਗਾ ਸਕਦੇ ਜੇ। ਚੈੱਕ ਕਰੋ ਜੀ ਇਹਨਾਂ ਦੀ ਕੁਆਲਿਟੀ ਤੇ ਚੈੱਕ ਕਰੋ ਇਹਨਾਂ ਦੇ ਪ੍ਰਿੰਟ। ਲਓ ਜੀ, ਇੱਕ ਹੋਰ ਆ ਗਿਆ ਜੇ ਮੋਡਾਲ ਕਾਟਨ ਦੇ ਵਿੱਚ, ਬਹੁਤ ਸੌਫਟ ਕੱਪੜਾ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਰੇਟ ਉਹੀ ਸੇਮ ਸੱਤ ਸੌ ਤੇ ਅੱਸੀ ਦੇ ਵਿੱਚ ਦੋ ਸੂਟ, ਤਿੰਨ ਸੌ ਪੰਜਾਹ ਸ਼ਿਪਿੰਗ ਐਕਸਟਰਾ ਜੇ। ਆ ਰਿਹਾ ਜੀ ਪੀਚ ਕਲਰ ਦੀ ਬਾਟਮ ਦੇ ਨਾਲ ਜੇ ਪ੍ਰਿੰਟ ਤੇ ਬਹੁਤ ਸ਼ਾਨਦਾਰ ਪ੍ਰਿੰਟ ਜੇ। ਤੇ ਚੈੱਕ ਕਰ ਸਕਦੇ ਜੇ ਤੁਸੀਂ ਇਹਨੂੰ ਆਫਲਾਈਨ ਆਨਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਆ ਵੀ ਕਰੋ ਜੀ ਚੈੱਕ, ਬਾਟਮ ਆ ਗਈ ਜੇ ਨਾਲ ਇਹਦੇ ਗ੍ਰੀਨ ਕਲਰ ਦੀ ਤੇ ਪ੍ਰਿੰਟ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਬਲੂ, ਸਕਾਈ ਬਲੂ ਜਿਹਾ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਊਗਾ ਸੱਤ ਸੌ ਅੱਸੀ ਦੇ ਦੋ ਸੂਟ। ਦੋ ਇਨ ਦਾ ਸੈਂਸ ਕਿਤੇ ਕਸਟਮਰ ਕਨਫਿਊਜ਼ ਨਾ ਹੋ ਜਾਣ ਕਿ ਸ਼ਾਇਦ ਮੈਂ ਕੁੜਤੀ ਨੂੰ ਤੇ ਪਲਾਜੋ ਬਾਟਮ ਨੂੰ ਇਹਦੇ ਨੂੰ ਦੋ ਕਹਿਣ ਡਿਆ, ਇਦਾਂ ਨਹੀਂ ਜੇ, ਦੋ ਸੂਟ ਬਣਨੇ ਜੇ ਇਦਾਂ। ਕੋਈ ਵੀ ਦੋ ਲੈ ਸਕਦੇ ਜੇ ਤੁਸੀਂ ਇਹਨਾਂ ਚੋਂ, ਆਹ ਲੈ ਲਓ, ਆਹ ਲੈ ਲਓ, ਇਹਦੇ ਨਾਲ ਉਹ ਮੈਚ ਕਰ ਲਿਓ। ਇਹਨਾਂ ਚੋਂ ਕੋਈ ਵੀ ਦੋ ਸੂਟ ਜਿਹੜੇ ਸਿਲੈਕਟ ਕਰ ਲਿਓ। ਰੇਟ ਦਊਂਗਾ ਸੱਤ ਸੌ ਅੱਸੀ ਰੁਪਈਏ, ਸ਼ਿਪਿੰਗ ਦਊਂਗਾ ਤੁਹਾਨੂੰ ਇਹਦੇ ਵਿੱਚ ਫ੍ਰੀ। ਦੋਵਾਂ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਜੇ। ਸਿੰਗਲ ਸੂਟ ਦੇ ਉੱਪਰ ਜਿਹੜੀ ਜੇ ਸ਼ਿਪਿੰਗ ਅੱਸੀ ਰੁਪਈਏ ਐਕਸਟਰਾ ਲੱਗਣੀ ਜੇ। ਤਿੰਨ ਸੌ ਪੰਜਾਹ ਦਾ ਸੂਟ ਜੇ ਤੇ ਅੱਸੀ ਰੁਪਈਏ ਨਾਲ ਇਹਦੇ ਸ਼ਿਪਿੰਗ ਜਿਹੜੀ ਜੇ ਐਡ ਕਰ ਲਿਓ, ਫਿਰ ਪੇ ਕਰਿਓ। ਵੈਸੇ ਤਾਂ ਕੋਸ਼ਿਸ਼ ਕਰੋ ਦੋ ਸੂਟ ਬੁੱਕ ਕਰੋ ਤੇ ਆਪਣਾ ਫਾਇਦਾ ਲਓ ਆਫਰ ਦਾ ਵੀ।
ਆ ਲਓ ਜੀ, ਕਰੋ ਚੈੱਕ। ਪ੍ਰਿੰਟ ਸਾਰੇ ਅੱਜ ਦੇ ਜਿਹੜੇ ਆ ਬਹੁਤ ਜ਼ਬਰਦਸਤ ਨੇ ਤੇ ਬਹੁਤ ਜ਼ਿਆਦਾ ਸੋਹਣੇ ਨੇ। ਆ ਲਓ ਜੀ, ਇਹ ਆ ਗਿਆ ਜੇ ਟਾਈ ਐਂਡ ਡਾਈ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਜੇ ਕੈਮਰਿਕ ਕਾਟਨ ਦਾ, ਪੀਸੀ ਕਾਟਨ ਦੀ ਬਾਟਮ ਦੇ ਨਾਲ, ਕੁਆਲਿਟੀ ਬਹੁਤ ਸੋਹਣੀ ਜੇ। ਰੇਟ ਉਹੀ ਸੇਮ ਸੱਤ ਸੌ ਤੇ ਅੱਸੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜੀ ਕੱਲ ਦੀ ਵੀਡੀਓ ਆਉਣ ਵਾਲੀ ਆ, ਉਹ ਆਉਣ ਵਾਲੀ ਜੇ ਪਲਾਜੋ ਸੂਟਾਂ ਦੀ। ਚੈੱਕ ਕਰਿਓ, ਸਾਰੇ ਪ੍ਰਿੰਟ ਬੜੇ ਸ਼ਾਨਦਾਰ ਜੇ। ਇਹਨਾਂ ਦੀ ਵੀਡੀਓ ਕੱਲ ਪੋਸਟ ਕਰਾਂਗੇ। ਤੇ ਬਾਕੀ ਆ ਵੇਖੋ, ਪੇਂਟ ਵਾਲੇ ਸੂਟ ਦੁਬਾਰੇ ਰਿਪੀਟ ਤੇ ਆ ਗਏ ਜੇ ਆਪਣੇ ਕੋਲ, ਜਿਹੜੇ ਤੁਸੀਂ ਕਸਟਮਰ ਬੁੱਕ ਕਰਨਾ ਚਾਹੁੰਦੇ ਸੀਗੇ, ਬੁੱਕ ਕਰ ਲਿਓ। ਤੇ ਆ ਲਓ ਜੀ, ਪੇਂਟ ਵਾਲੇ ਸੂਟ ਬਹੁਤ ਸੋਹਣੇ ਸੋਹਣੇ ਜਿਹੜੇ ਜੇ ਉਹ ਆ ਗਏ ਜੇ ਰਿਪੀਟ ਦੇ ਉੱਤੇ। ਤੇ ਬਾਟਮ ਵਰਕ ਦੀ ਵੀਡੀਓ ਆਲਰੇਡੀ ਪਈ ਜੇ, ਤੁਸੀਂ ਪਿੱਛੇ ਜਾ ਕੇ ਵੀਡੀਓ ਚੈੱਕ ਕਰ ਸਕਦੇ ਜੇ। ਤੇ ਫਿਰ ਤੋਂ ਇੱਕ ਵਾਰੀ ਦਿਲੋਂ ਧੰਨਵਾਦ ਸਾਰਿਆਂ ਦਾ ਬੈਸਟ ਵਿਸ਼ੇਸ ਭੇਜਣ ਲਈ ਬਰਥਡੇ ਦੀਆਂ, ਤੇ ਬਹੁਤ ਜ਼ਿਆਦਾ ਦਿਲੋਂ ਤੁਹਾਡਾ ਰਿਗਾਰਡ ਆ ਜੀ, ਧੰਨਵਾਦ ਆ, ਫੁੱਲ ਰਿਸਪੈਕਟ ਆ ਜੀ ਸਾਡੇ ਵੱਲੋਂ। ਤੇ ਤੁਸੀਂ ਬੈਸਟ ਵਿਸ਼ੇਸ ਭੇਜੀਆਂ ਬਰਥਡੇ ਦੀਆਂ, ਤੇ ਬਾਕੀ ਪਿਆਰ ਇਦਾਂ ਦਿੰਦੇ ਰਹੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਦੇ ਰਹੋ, ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਤੇ ਸ਼ਨੀਵਾਰ ਦੀ ਸੇਲ ਜਿਹੜੀ ਪੈਣੀ ਆ, ਉਹਨੂੰ ਮਿਸ ਨਾ ਕਰਿਓ। ਆਨਲਾਈਨ ਵੀ ਪੈਣੀ ਜੇ ਤੇ ਆਫਲਾਈਨ ਵੀ ਪੈਣੀ ਜੇ। ਜਿਹੜੇ ਆਫਲਾਈਨ ਲੈ ਲੈਣਗੇ ਆਣ ਕੇ, ਉਹਨਾਂ ਨੂੰ ਜ਼ਿਆਦਾ ਫਾਇਦਾ ਮਿਲੂਗਾ, ਤੇ ਜਿਹੜੇ ਆਨਲਾਈਨ ਲੈਣਗੇ ਉਹ ਤਾਂ ਆਲਰੇਡੀ ਫਾਇਦੇ 'ਚ ਹੀ ਫਾਇਦੇ 'ਚ ਆ, ਕਿਉਂਕਿ ਰੇਟ ਹੀ ਆਪਾਂ ਇੰਨੇ ਸੋਹਣੇ ਦੇ ਦੇਣੇ ਆ ਕਿ ਤੁਸੀਂ ਆਨਲਾਈਨ ਇਦਾਂ ਬੁਕਿੰਗ ਕਰਨੀ ਆ ਇਦਾਂ। ਤੇ ਸੋ ਹੁਣ ਜਿਹੜੀ ਆਪਾਂ ਵੀਡੀਓ ਇੱਥੇ ਕਰਦੇ ਆ ਐਂਡ, ਤੇ ਬਾਕੀ ਫਿਰ ਇੱਕ ਵਾਰੀ ਬਹੁਤ ਜ਼ਿਆਦਾ ਪਿਆਰ ਤੇ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ। ਤੇ ਇੱਥੇ ਕਰਦੇ ਆ ਸਮਾਪਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।